ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਗੱਲ ਕਰਦੇ ਹਾਂ ਦੋਸਤੋ ਆਉਣ ਵਾਲੇ ਮੇਲਿਆਂ ਬਾਰੇ, ਆਉਣ ਵਾਲੇ ਕੱਬਡੀ ਕੱਪਾਂ ਬਾਰੇ। ਮਿੱਤਰੋ, ਹੁਣ ਕੁਛ ਹੀ ਦਿਨਾਂ ਦੇ ਵਿੱਚ ਮਿੱਤਰੋ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਟਰੈਕਟਰ ਮਿੱਤਰੋ ਇਨਾਮਾਂ ਦੇ ਵਿੱਚ ਦਿੱਤੇ ਜਾਣੇ ਨੇ। ਸਕਾਰਪੀਓ ਗੱਡੀਆਂ ਹੋਣ ਚਾਹੇ ਥਾਰਾਂ ਹੋਣ ਮਿੱਤਰੋ, ਤੇ ਟੌਪ ਟੌਪ ਦੇ ਕੱਬਡੀ ਕੱਪ ਹੋਣੇ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ ਮਿੱਤਰੋ। ਤਾਂ ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਦੋਸਤੋ। ਅਸੀਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਦੋਸਤੋ। ਤਾਂ ਗੱਲ ਕਰਦੇ ਹਾਂ ਮਿੱਤਰੋ ਪਹਿਲੇ ਕੱਬਡੀ ਕੱਪ ਬਾਰੇ। 16 ਫਰਵਰੀ ਨੂੰ ਮਿੱਤਰੋ ਜਖੇਪਲ ਪਿੰਡ ਦੇ ਵਿੱਚ, ਮੇਰਾ ਪਿੰਡ ਆ ਦੋਸਤੋ ਜਖੇਪਲ, ਜਖੇਪਲ ਦੇ ਵਿੱਚ ਰੌਣਕਾਂ ਲੱਗਣੀਆਂ ਨੇ। Kabaddi ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ, ਲੱਖ 75 ਇਨਾਮ ਆ ਦੋਸਤੋ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਇਹ ਟੌਪ ਦਾ ਹੋਣਾ ਮਿੱਤਰੋ, ਟੌਪ ਟੌਪ ਦੀਆਂ ਟੀਮਾਂ ਬਣਨਗੀਆਂ ਇੱਥੇ ਤੇ ਸਾਰੇ ਖਿਡਾਰੀ ਲਗਭਗ ਖੇਡਣੇ ਨੇ ਮਿੱਤਰੋ। ਤੇ ਇਸ ਕੱਪ ਦੇ ਉੱਪਰ ਮਿੱਤਰੋ ਮੀਣੇ ਜਖੇਪਲ ਵਾਲੇ ਦਾ, ਟੌਪ ਦਾ ਜਾਫੀ ਆ ਮਿੱਤਰੋ ਮੀਣਾ ਜਖੇਪਲ ਵਾਲਾ, ਮੋਟਰਸਾਈਕਲ ਨਾਲ ਮਿੱਤਰੋ ਵੱਡਾ ਸਨਮਾਨ ਕੀਤਾ ਜਾਣਾਗਾ ਮੀਣੇ ਜਖੇਪਲ ਵਾਲੇ ਦਾ। ਅੱਗੇ ਮਿੱਤਰੋ 21 ਫਰਵਰੀ ਨੂੰ ਅਮਲੋਹ ਦੇ ਵਿੱਚ ਮਿੱਤਰੋ, ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਮਲੋਹ ਦੇ ਵਿੱਚ ਮਿੱਤਰੋ ਓਪਨ ਦੀਆਂ ਅੱਠ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ 1.5 ਲੱਖ ਰੁਪਈਆ ਤੇ ਦੂਸਰਾ ਇਨਾਮ 1 ਲੱਖ ਹੈਗਾ। ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਨਵੀਆਂ ਸਵਿਫਟ ਕਾਰਾਂ ਦਿੱਤੀਆਂ ਜਾਣੀਆਂ ਨੇਗੀਆਂ। ਤੇ ਦਰਸ਼ਕਾਂ ਲਈ ਵੀ ਮਿੱਤਰੋ ਦੋ ਇਲੈਕਟ੍ਰੋਨਿਕ ਸਕੂਟਰੀਆਂ ਨੇ ਜਿਹੜੀਆਂ ਉਹ ਕੱਢੀਆਂ ਜਾਣਗੀਆਂ, ਦੋ ਚਾਰਜ ਵਾਲੀਆਂ ਸਕੂਟਰੀਆਂ ਦਰਸ਼ਕਾਂ ਦੇ ਲਈ ਕੱਢੀਆਂ ਜਾਣਗੀਆਂ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਨਵੀਆਂ ਸਵਿਫਟ ਕਾਰਾਂ ਦਿੱਤੀਆਂ ਜਾਣਗੀਆਂ। ਅਗਲਾ ਕੱਪ ਆ ਮਿੱਤਰੋ ਚੱਕ ਰਾਮ ਸਿੰਘ ਵਾਲਾ ਬਠਿੰਡਾ ਜ਼ਿਲ੍ਹਾ ਦੇ ਵਿੱਚ 17 ਫਰਵਰੀ ਨੂੰ ਮਿੱਤਰੋ, ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ 1.5 ਲੱਖ ਰੁਪਈਆ ਤੇ ਦੂਸਰਾ ਇਨਾਮ 1 ਲੱਖ ਆ ਤੇ ਬੈਸਟਾਂ ਨੂੰ ਮਿੱਤਰੋ ਫੋਰਡ ਟਰੈਕਟਰ ਦਿੱਤੇ ਜਾਣਗੇ। ਇਹ ਵੀ ਸਿਰੇ ਦਾ ਕੱਪ ਹੋਣਾਗਾ। ਅਗਲਾ ਕੱਪ ਆ ਮਿੱਤਰੋ ਅਕਬਰਪੁਰ ਦੇ ਵਿੱਚ, ਜ਼ਿਲ੍ਹਾ ਕਪੂਰਥਲੇ ਦੇ ਵਿੱਚ, ਲੱਖ 75 ਇਨਾਮ ਆ ਮਿੱਤਰੋ Kabaddi ਓਪਨ ਦਾ ਤੇ ਟੌਪ ਟੌਪ ਦੀਆਂ ਟੀਮਾਂ ਬਣਨਗੀਆਂ ਓਪਨ ਦੇ ਵਿੱਚ ਤੇ ਬੈਸਟਾਂ ਨੂੰ ਮਿੱਤਰੋ ਫੋਰਡ ਦਿੱਤੇ ਜਾਣਗੇ। ਇਹ ਵੀ ਟੌਪ ਦਾ ਕੱਪ ਹੋਣਾਗਾ ਤੇ ਇੱਥੇ Kabaddi 80 ਕਿਲੋ ਦੇ ਵੀ ਮੈਚ ਹੋਣਗੇ ਤੇ ਲੜਕੀਆਂ ਦੀਆਂ ਚਾਰ ਕਲੱਬਾਂ ਵੀ ਖੇਡਣਗੀਆਂ ਦੋਸਤੋ। ਅਗਲਾ ਕੱਪ ਆ ਮਿੱਤਰੋ, ਇੱਥੇ ਵੀ ਫੋਰਡ ਟਰੈਕਟਰ ਦਿੱਤੇ ਜਾਣੇ ਨੇ। ਪਿੰਡ ਰਹੀਮਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ 21 ਫਰਵਰੀ ਨੂੰ ਮਿੱਤਰੋ, ਲੱਖ 75 ਇਨਾਮ ਆਗਾ ਤੇ ਇਹਦਾ ਲਾਈਵ ਚੱਲਣਾ ਮਿੱਤਰੋ Kabaddi ਟਾਲਕ ਦੇ ਉੱਤੇ ਤੇ ਬੈਸਟਾਂ ਨੂੰ ਮਿੱਤਰੋ ਫੋਰਡ ਦਿੱਤੇ ਜਾਣਗੇ। ਅਗਲਾ ਕੱਪ ਆ ਮਿੱਤਰੋ ਜਗਤਾਰਪੁਰ ਦੇ ਵਿੱਚ, ਇਹ ਹੋਣਾ ਮਿਤੀ 15 ਫਰਵਰੀ ਨੂੰ, ਲੱਖ 75 ਇਨਾਮ ਆ ਤੇ ਓਪਨ ਦੀਆਂ 16 ਟੀਮਾਂ ਦੇ ਮੈਚ ਹੋਣਗੇ। ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਦਿੱਤੇ ਜਾਣਗੇ। ਅਗਲਾ ਵੱਡਾ ਕੱਬਡੀ ਕੱਪ ਮਿੱਤਰੋ ਰੁੜਕਾ ਕਲਾਂ ਦੇ ਵਿੱਚ ਹੋਣਾ 18 ਫਰਵਰੀ ਨੂੰ ਤੇ ਇੱਥੇ ਮਿੱਤਰੋ ਕਲੱਬਾਂ ਦੇ ਮੈਚ ਹੋਣਗੇ। ਮਾਝਾ, ਮਾਲਵਾ, ਦੁਆਬਾ, ਚਾਰ ਟੀਮਾਂ ਦੇ ਮੈਚ ਹੋਣਗੇ ਹਰਿਆਣੇ ਦੀ ਟੀਮ ਖੇਡਣੀ ਆ। ਪਹਿਲਾ ਇਨਾਮ 3,51,000 ਰੁਪਈਆ ਤੇ ਦੂਸਰਾ ਇਨਾਮ 3 ਲੱਖ ਰੁਪਈਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਇਹ ਵੀ ਟੌਪ ਦਾ ਕੱਪ ਹੋਣਾਗਾ ਤੇ ਸ਼ਾਮ ਨੂੰ ਮਿੱਤਰੋ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗਣਾਗਾ। ਅੱਗੇ ਮਿੱਤਰੋ ਮਾਰਚ ਮਹੀਨੇ ਦੇ ਵਿੱਚ ਵੀ ਟੌਪ ਟੌਪ ਦੇ ਕੱਪ ਹੋਣੇ ਨੇ। ਪਿੰਡ ਪੋਜੇਵਾਲ ਸ੍ਰੀ ਭਗਤ ਸਿੰਘ ਨਗਰ ਦੇ ਵਿੱਚ ਮਿੱਤਰੋ 14 ਮਾਰਚ ਨੂੰ Kabaddi ਪੰਜਾਬ Kabaddi ਐਸੋਸੀਏਸ਼ਨ ਦੀਆਂ ਚੋਟੀ ਦੀਆਂ 8 ਕਲੱਬਾਂ ਦੇ ਮੈਚ ਹੋਣੇ ਨੇ। ਪਹਿਲਾ ਇਨਾਮ 1.5 ਲੱਖ ਤੇ ਦੂਸਰਾ ਇਨਾਮ 1,25,000 ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਹ ਵੀ ਟੌਪ ਦਾ ਕੱਪ ਹੋਣਾਗਾ। ਤੇ ਅੱਗੇ ਮਿੱਤਰੋ ਮਾਰਚ ਦੇ ਵਿੱਚ ਹੀ ਆ 24 ਮਾਰਚ ਨੂੰ ਤਲਵੰਡੀ ਸੰਘੇੜਾ ਜਲੰਧਰ ਜ਼ਿਲ੍ਹੇ ਦੇ ਵਿੱਚ ਲੱਖ 75 ਇਨਾਮ ਹੋਊਗਾ ਤੇ ਇੰਟਰਨੈਸ਼ਨਲ 4 ਕਲੱਬਾਂ ਦੇ ਮੈਚ ਹੋਣਗੇ। ਪਹਿਲੀ ਕਲੱਬ ਆ ਮਿੱਤਰੋ NRI Nakodar ਤੇ ਅਯਾਮ ਜੋਗੀ ਪੀਰ Kabaddi ਕਲੱਬ ਮਾਲਪੁਰਾ ਤੇ ਤੀਜੀ ਆ ਮਿੱਤਰੋ ਨਿਊਜ਼ੀਲੈਂਡ Kabaddi ਕਲੱਬ ਸੀਚੇਵਾਲ ਤੇ ਚੌਥੀ ਆ ਗੱਗੀ ਲੋਪੋ ਮਾਲਵਾ Kabaddi ਕਲੱਬ ਤੇ ਚਾਰ ਕਲੱਬਾਂ ਦੇ ਮੈਚ ਹੋਣਗੇ ਤੇ ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਅਗਲਾ ਕੱਪ ਆ ਮਿੱਤਰੋ ਕੋਟਲਾ ਕਲਾਂ ਦੇ ਵਿੱਚ Kabaddi ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ 71,000 ਆ ਤੇ ਦੂਸਰਾ 51,000 ਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਜਾਣਗੀਆਂ। ਅੱਗੇ ਮਿੱਤਰੋ ਪਿੰਡ ਪਗੜਿਆਲ ਮਾਨਸਾ ਜ਼ਿਲ੍ਹੇ ਦੇ ਵਿੱਚ Kabaddi ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਪਹਿਲਾ ਇਨਾਮ ਆ ਮਿੱਤਰੋ 41,000 ਤੇ ਦੂਸਰਾ ਇਨਾਮ ਆ 31,000 ਰੁਪਈਆ। ਬੈਸਟ ਰੇਡਰ ਤੇ ਜਾਫੀ ਲਈ ਐਲਈਡੀਆਂ ਦਿੱਤੀਆਂ ਜਾਣਗੀਆਂ ਮਿੱਤਰੋ। ਇਹ ਵੀ ਵੱਡੇ ਸਨਮਾਨ ਹੋਣਗੇ। ਇੱਥੇ ਵੀ Kabaddi 43 ਕਿਲੋ ਦੇ ਮੈਚ ਹੋਣੇ ਨੇ, Kabaddi 65 ਕਿਲੋ ਦੇ ਮੈਚ ਹੋਣਗੇ।
ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ ਸਾਰਿਆਂ ਦਾ।